ਦਾਦਾ ਤੇ ਪੋਤਾ ਦੋਵੇਂ ਮਾਲ ਵਿੱਚ ਬਹਿ ਗਏ ਸੀ।
ਵਾਹ।
ਦਾਦਾ ਤੇ ਪੋਤਾ ਦੋਵੇਂ ਮਾਲ ਵਿੱਚ ਬਹਿ ਗਏ ਸੀ।
ਜੀ।
ਪੀਜ਼ੇ ਨਾਲ ਕੋਕ ਭੇਜ ਦਿਓ, ਜਾਂਦੇ ਹੋਏ ਕਹਿ ਗਏ ਸੀ।
ਅੱਛਾ।
ਪੀਜ਼ੇ ਨਾਲ ਕੋਕ ਭੇਜ ਦਿਓ, ਜਾਂਦੇ ਹੋਏ ਕਹਿ ਗਏ ਸੀ। ਦਾਦੇ ਨੂੰ ਕਹਿੰਦਾ ਪੋਤਾ, ਦੇਖ ਲਓ ਅਮੀਰ ਹੋ ਗਏ ਆ ਅਮੀਰ ਦੇਖ ਲਓ। ਦਾਦੇ ਨੂੰ ਕਹਿੰਦਾ ਪੋਤਾ, ਹੋ ਗਏ ਆ ਅਮੀਰ ਦੇਖ ਲਓ, ਸਕਰੀਨ ਤੇ ਚੱਲਦੀ ਉਹ ਸਾਡੀ ਤਸਵੀਰ ਦੇਖ ਲਓ।
ਹਾਂ।
ਪੀਜ਼ੇ ਦੇ ਦੰਦੀ ਵੱਢ ਕੇ ਕੋਕ ਦੀ ਘੁੱਟ ਭਰੀ, ਮੁਸਕਰਾ ਕੇ ਬਾਬੇ ਨੇ ਗੱਲ ਸੀ ਫਿਰ ਸ਼ੁਰੂ ਕਰੀ। ਕਹਿੰਦਾ ਮੋਹ ਪਿਆਰ ਦੀ ਪਹਿਲੀ ਤੰਦ ਟੁੱਟੀ।
ਜੀ।
ਮੋਹ ਪਿਆਰ ਦੀ ਪਹਿਲੀ ਤੰਦ ਟੁੱਟੀ, ਮੋਹ ਪਿਆਰ ਦੀ ਪਹਿਲੀ ਤੰਦ ਟੁੱਟੀ, ਉਦੋਂ ਮੋਹ ਮੁਲਾਹਜ਼ੇ ਦੀ। ਬੰਦੇ ਨੂੰ ਬੰਦੇ ਤੇ ਸ਼ੱਕ ਹੋਇਆ ਤੇ ਖੋਜ ਹੋਈ ਦਰਵਾਜ਼ੇ ਦੀ।
ਵਾਹ ਵਾਹ, ਬੰਦੇ ਨੂੰ ਬੰਦੇ ਤੇ ਸ਼ੱਕ ਹੋਇਆ ਤੇ ਖੋਜ
ਹੋਈ ਦਰਵਾਜ਼ੇ ਦੀ। ਵੱਧਦਾ ਸ਼ੱਕ ਤੇ ਘਟਦਾ ਭਰੋਸਾ ਕਿਤੇ ਵੀ ਨਾ ਖੜਿਆ ਸੀ। ਵੱਧਦਾ ਸ਼ੱਕ ਤੇ ਘਟਦਾ ਭਰੋਸਾ ਕਿਤੇ ਵੀ ਨਾ ਖੜਿਆ ਸੀ। ਬੂਹੇ ਨੂੰ ਫਿਰ ਕੁੰਡਾ ਲਾ ਕੇ ਜਿੰਦਰਾ ਉੱਪਰ ਜੜਿਆ ਸੀ।
ਹਾਂ, ਪਹਿਲਾਂ ਬੂਹਾ ਫਿਰ ਜਿੰਦਰਾ।
ਫਿਰ ਜਿੰਦਰਾ ਆਇਆ ਸੀ। ਵੱਧਦਾ ਸ਼ੱਕ ਤੇ ਘਟਦਾ ਭਰੋਸਾ ਕਿਤੇ ਵੀ ਨਾ ਖੜਿਆ ਸੀ। ਬੂਹੇ ਨੂੰ ਕੁੰਡਾ ਲਾ ਕੇ ਜਿੰਦਰਾ ਫਿਰ ਜੜਿਆ ਸੀ। ਬੰਦੇ ਤੋਂ ਬੰਦੇ ਦਾ ਭਰੋਸਾ ਹੁਣ ਜਮਾਂ ਹੀ ਪਿਆ ਮਰਿਆ ਏ। ਬੰਦੇ ਤੋਂ ਬੰਦੇ ਦਾ ਭਰੋਸਾ ਹੁਣ ਜਮਾਂ ਹੀ ਪਿਆ ਮਰਿਆ ਏ। ਇਸੇ ਲਈ ਤਾਂ ਹਰ ਖੂੰਜੇ ਤੇ ਕੈਮਰਾ ਪਿਆ ਧਰਿਆ ਏ।
ਵਾਹ ਵਾਹ।
ਬੰਦੇ ਦਾ ਬੰਦੇ ਤੋਂ ਭਰੋਸਾ ਜਮਾਂ ਹੀ ਪਿਆ ਮਰਿਆ ਏ। ਇਸੇ ਲਈ ਤਾਂ ਹਰ ਖੂੰਜੇ ਤੇ ਕੈਮਰਾ ਪਿਆ ਧਰਿਆ ਏ। ਕਦੇ ਬਹਿ ਕੇ ਸੋਚੀਂ ਚਹਿਲਾ, ਕਦੇ ਬਹਿ ਕੇ ਸੋਚੀਂ ਚਹਿਲਾ, ਕੀ ਖੱਟਿਆ ਕੀ ਖੋਇਆ ਏ। ਕਦੇ ਬਹਿ ਕੇ ਸੋਚੀਂ ਚਹਿਲਾ, ਕੀ ਪਾਇਆ ਕੀ ਖੋਇਆ ਏ। ਬੰਦੇ ਦਾ ਬੰਦੇ ਤੋਂ ਭਰੋਸਾ ਤਰੱਕੀ 'ਚ ਸਾਹ ਪਾਉਣ ਲਈ ਪਿਆ ਮੋਇਆ ਏ। ਤਰੱਕੀ 'ਚ ਸਾਹ ਪਾਉਣ ਲਈ ਪਿਆ ਮੋਇਆ ਏ। ਇੱਕ ਵਾਰੀ ਇੱਕ ਟਕਸਾਲ ਦੇ ਵਿੱਚ ਨਾ ਕੋਈ ਮੂਰਤੀ ਘਾੜਾ ਸੀ।
ਜੀ।
ਉਹ ਜਦੋਂ ਗਿਆ ਤੇ ਜਾ ਰਿਹਾ ਸੀ, ਉਹਨੂੰ ਤਿੰਨ ਚਾਰ ਨਾ ਪੱਥਰ ਮਿਲ ਗਏ ਰਸਤੇ 'ਚ।
ਓਕੇ।
ਉਹਨੇ ਸੋਚਿਆ ਵੀ ਮੈਂ ਇਹਨਾਂ ਤੋਂ ਮੂਰਤੀਆਂ ਘੜਾਂਗਾ।
ਜੀ।
ਉਹਨਾਂ ਨੇ ਆਪਣੇ ਪੱਥਰ ਚੁੱਕੇ ਤੇ ਟਕਸਾਲ ਦੇ ਵਿੱਚ ਲੈ ਆਇਆ। ਤਾਂ ਉਹਨੇ ਜਦੋਂ ਮੂਰਤੀ ਘੜਨ ਲੱਗਿਆ ਤੇ ਜਦੋਂ ਪਹਿਲੀ ਉਹਨੇ ਮੂਰਤੀ ਸ਼ੁਰੂ ਕੀਤੀ ਘੜਨੀ, ਤਾਂ ਉਹ ਪੱਥਰ ਬੁੜਕ ਗਿਆ। ਉਹਨੇ ਮਤਲਬ ਜਦੋਂ ਤੇਸੀ ਤੇ ਛੈਣੀ ਦਾ ਵਾਰ ਕੀਤਾ ਉਹਦੇ ਤੇ, ਪੱਥਰ ਉਹ ਬੁੜਕ ਗਿਆ ਤੇ ਉਹਨੇ ਸੋਚਿਆ ਵੀ ਇਹਦਾ ਬੈਲੈਂਸ ਨਹੀਂ ਬਣਨਾ, ਉਹਨੇ ਪਰਾਂ ਰੱਖਤਾ। ਫਿਰ ਦੂਸਰੇ ਦੀ ਵਾਰੀ ਆਈ, ਦੂਸਰੇ ਨੂੰ ਰੱਖਿਆ, ਦੂਸਰੇ ਨਾਲ ਵੀ ਇਹੀ ਹਾਲ ਹੋਇਆ, ਉਹ ਵੀ ਬੁੜਕ ਗਿਆ। ਤੇ ਫਿਰ ਤੀਸਰੇ ਦੀ, ਇਸੇ ਤਰ੍ਹਾਂ ਚੌਥੇ ਦੀ ਜਦੋਂ ਵਾਰੀ ਆਈ, ਚੌਥਾ ਪੱਥਰ ਟਿਕ ਗਿਆ।
ਜੀ।
ਉਹਨੇ ਟਿਕ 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 ਕਰਕੇ ਨਾ ਬਹੁਤ ਸੋਹਣੀ ਮੂਰਤੀ ਘੜ ਲਈ ਇੱਕ। ਤਾਂ ਮੂਰਤੀ ਘੜਨ ਤੋਂ ਬਾਅਦ ਜਦੋਂ ਉਹ ਮੂਰਤੀ ਸ਼ਹਿਰ ਵਾਸੀਆਂ ਨੂੰ ਬਹੁਤ ਜ਼ਿਆਦਾ ਪਸੰਦ ਆਈ, ਉਹਨਾਂ ਨੇ ਸੋਚਿਆ ਵੀ ਇਹਦੀ ਸਥਾਪਨਾ ਕਰਾਂਗੇ। ਉਹ ਉਹਨਾਂ ਤੋਂ ਲੈ ਕੇ ਗਏ, ਦੁੱਧ ਨਾਲ ਨਹਿਲਾਇਆ ਗਿਆ, ਗੁਲਾਬ ਦੇ ਫੁੱਲਾਂ ਦੀ ਪਾਲਕੀ 'ਚ ਬਿਰਾਜਮਾਨ ਕੀਤਾ ਗਿਆ, ਮੰਦਰ ਵੱਲ ਨੂੰ ਜਾ ਰਿਹਾ। ਹੁਣ ਜਿਹੜੇ ਉਹ ਤਿੰਨ ਪੱਥਰ ਜਿਹੜੇ ਜਿਨ੍ਹਾਂ ਤੋਂ ਕੁਝ ਬਣਿਆ ਨਹੀਂ ਸੀ, ਉਹਨੇ ਸੋਚਿਆ ਵੀ ਇੱਥੇ ਟਕਸਾਲ ਦੇ ਵਿੱਚ ਵੀ ਮੇਰੀ ਜਗ੍ਹਾ ਹੀ ਰੋਕਦੇ ਆ, ਉਹ ਚੱਕ ਕੇ ਉੱਥੇ ਹੀ ਸੁੱਟਿਆ ਆਇਆ ਜਿੱਥੋਂ ਲੈ ਕੇ ਆਇਆ ਸੀ। ਔਰ ਰੱਬ ਸਬੱਬੀ ਤੁਸੀਂ ਇਹ ਦੇਖੋ ਵੀ ਜਿਹੜਾ ਮੰਦਰ ਨੂੰ ਜਾਣ ਵਾਲਾ ਰਸਤਾ ਹੀ ਸੀ ਉਹ। ਹੁਣ ਜਦੋਂ ਉਹ ਸ਼ੋਭਾ ਯਾਤਰਾ ਦੇ ਰੂਪ 'ਚ ਪਾਲਕੀ ਦੇ ਵਿੱਚ ਬਿਰਾਜਮਾਨ ਜਿਹੜੀ ਮੂਰਤੀ ਆ ਉਹ ਜਾ ਰਹੀ ਆ, ਤਾਂ ਉਹ ਜਿਹੜੇ ਥੱਲੇ ਤਿੰਨ ਪੱਥਰ ਪਏ ਸੀ ਨਾ, ਤੇ ਉਹ ਜਿਵੇਂ ਆਪਾਂ ਪੰਜਾਬੀ ਚ ਕਹਿੰਦੇ ਨੇ ਤਾਂ ਸਾਡੇ ਵਾਲਾ ਹੀ ਆ ਓਏ। ਉਹਨਾਂ ਨੇ ਸੋਚਿਆ ਵੀ ਤਾਂ ਸਾਡੇ ਵਾਲਾ ਹੀ ਹੈ, ਇਹ ਤਾਂ ਸਾਡੇ ਨਾਲ ਵਾਲਾ ਹੀ ਹੈ, ਕਿਆ ਟੌਰਾਂ ਨੇ, ਗੁਲਾਬ ਦੇ ਫੁੱਲਾਂ ਦੀ ਪਾਲਕੀ 'ਚ ਬੈਠਾ ਹੈ, ਫੁੱਲਾਂ ਦੀ ਵਰਖਾ ਹੋ ਰਹੀ ਹੈ, ਜੈ ਜੈਕਾਰ ਹੋ ਰਹੀ ਹੈ, ਤਾਂ ਵੀ ਬਹੁਤ ਮੌਜਾਂ ਇਹਦੀਆਂ ਤਾਂ ਬੜੀਆਂ ਟੌਰਾਂ ਨੇ। ਤਾਂ ਉਹ ਪੱਥਰ ਬੋਲਿਆ ਹੁਣ ਜਿਹੜਾ ਮੂਰਤੀ ਬਣ ਚੁੱਕਿਆ ਸੀ। ਉਹ ਕਹਿੰਦਾ, ਕਾਸ਼ ਤੁਸੀਂ ਵੀ ਜੇ ਤੇਸੀ ਤੇ ਛੈਣੀ ਦੇ ਵਾਰ ਸੀਨੇ ਤੇ ਝੱਲੇ ਹੁੰਦੇ, ਕਾਸ਼ ਤੁਸੀਂ ਵੀ ਤੇਸੀ ਤੇ ਛੈਣੀ ਦੇ ਵਾਰ ਸੀਨੇ ਤੇ ਝੱਲੇ ਹੁੰਦੇ, ਅੱਜ ਗੁਲਾਬ ਦੇ ਫੁੱਲ ਤੁਹਾਡੇ ਥੱਲੇ ਹੁੰਦੇ।
ਵਾਹ ਵਾਹ, ਬਹੁਤ ਖੂਬ, ਬਹੁਤ ਖੂਬ।